ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਈ ਰੇਟ ਕੀ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਰਹਿਣਗੇ ਅੱਜ?
ਰੇਟ ਬਾਈ ਕੁਝ ਬੈੜਾਂ ਆਪਣੇ ਕੋਲ ਸੂਈਆਂ ਖੜੀਆਂ ਨੇ ਅੰਦਰ।
ਹਾਂਜੀ।
ਆ ਮੰਨ ਲਓ ਵੀ ਉਹਨਾਂ ਦਾ ਤਕਰੀਬਨ ਜਿਹੜਾ ਰੇਟ ਰਹਿਣਾ ਬਾਈ ਜੀ ਪਚਾਸੀ ਹਜ਼ਾਰ ਤੋਂ ਸਟਾਰਟ ਆਪਣੇ ਕੋਲ।
ਪਚਾਸੀ ਹਜ਼ਾਰ ਤੋਂ ਰੇਟ ਸ਼ੁਰੂ ਨੇ ਦੋਸਤੋ।
ਹਾਂ, ਤੇ ਬਾਕੀ ਬਾਈ ਗੱਲ ਇਹ ਆ ਕਿ ਜਾਨਵਰ ਆਪਣੇ ਕੋਲੇ ਟੌਪ ਤੋਂ ਟੌਪ ਦੇ ਜਾਨਵਰ ਖੜੇ ਆ। ਜਿੱਦਾਂ ਆਪਾਂ ਬਾਹਰ ਕੱਲਾ ਕੱਲਾ ਜਾਨਵਰ ਲੱਭਣ ਜਾਂਦੇ ਵੀਰੇ, ਮੱਥੇ ਵੀ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂ।
ਬਾਕੀ ਜਿੰਨੇ ਵੀ ਜਾਨਵਰ ਆ ਵੀਰੇ ਵਾਜਬ ਰੇਟ ਦੇ ਆ।
ਅੱਛਾ ਜੀ।
ਤੇ ਜਿਹੜੀ ਦੁੱਧ ਦੀ ਕੰਪੈਸਿਟੀ ਹੈ, ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਕਿੰਨੇ ਕੁ ਤੱਕ।
ਹਾਂਜੀ।
ਆਪਣੇ ਕੋਲੇ ਵੀਹ ਕਿਲੋ ਤੋਂ ਲੈ ਕੇ ਬਈ ਪੱਚੀ ਤੀਹ ਪੈਂਤੀ ਕਿਲੋ ਵਾਲੇ ਜਾਨਵਰ ਨਾਰਮਲ ਹੁੰਦੇ ਆ।
ਠੀਕ ਹੈ ਜੀ।
ਤੇ ਅੱਜ ਆਪਣੇ ਕੋਲੇ ਚੌਵੀ ਵਹਿੜਾਂ ਵਿਕਾਊ ਨੇ।
ਠੀਕ ਹੈ, ਚੌਵੀ ਬੈੜਾ।
ਹਾਂ, ਇਹਨਾਂ ਦੇ ਵਿੱਚੋਂ ਬਾਰਾਂ ਤੇਰਾਂ ਸੂਈਆਂ ਹੋਈਆਂ, ਬਾਕੀ ਗੱਭਣ।
ਬਾਰਾਂ ਤੇਰਾਂ ਸੂਈਆਂ ਹੋਈਆਂ ਨੇ ਦੋਸਤੋ।
ਤੇ ਜਿੱਦਾਂ ਹੁਣ ਆਹ ਬੱਚੇ ਦੇਖੋ, ਦੋ ਦੰਦ ਬੱਚੀ ਆ।
ਹਾਂਜੀ।
ਵਿੱਚ ਭਰਾ ਕਹਿੰਦੇ ਨੇ ਪਹਿਲਣ ਵੱਛੀ ਲੈਣੀ ਆ ਆਪਾਂ ਤੀਹ ਪੈਂਤੀ ਕਿਲੋ ਦੁੱਧ ਵਾਲੀ।
ਅੱਛਾ, ਪਹਿਲਣਾ ਜੀ ਇਹ ਦੰਦਾਂ 'ਚ?
ਹਾਂ ਬਾਈ, ਇੱਕ ਬੱਚ- ਇਹ ਦੋਂਦੀ ਵੀ। ਇੱਕ ਆਪਣੇ ਕੋਲੇ ਬੱਚੀ ਹੋਰ ਆਈ ਆ।
ਅੱਛਾ, ਦੋ ਦੰਦ ਆ ਦੋਸਤੋ, ਦੇਖੋ ਕਿੱਡੀ ਵੱਡੀ ਬੱਸੀ ਆ।
ਇੱਕ ਆਪਣੇ ਕੋਲ ਇਹ ਵੱਛੀ ਆਈ ਆ, ਕਿਸੇ ਭਰਾ ਨੇ ਲੈਣੀ ਹੁੰਦੀ ਆ, ਚਾਰ ਮੰਥ ਦੀ ਪ੍ਰੈਗਨੈਂਟ ਆ।
ਅੱਛਾ ਜੀ।
ਬਾਕੀ ਇਹ ਦੋਨੇ ਵੱਛੀਆਂ ਇੱਕੇ ਫਾਰਮ ਚੋਂ ਆਪਣੇ ਪਰਚੇਜ ਕਰੀਆਂ ਨੇ।
ਠੀਕ ਹੈ ਜੀ।
ਬਹੁਤ ਸੋਹਣਾ ਰਿਕਾਰਡ ਆ, ਮੰਨ ਕੇ ਤਿੰਨ ਚਾਰ ਜਨਰੇਸ਼ਨਾਂ ਦਾ ਇਹਦਾ ਰਿਕਾਰਡ ਮਿਲ ਜੂਗਾ।
ਖੀਰੀ ਹੈ ਜੀ ਦੰਦਾਂ ਤੋਂ?
ਇਹ ਖੀਰੀ ਆ ਬਾਈ, ਮੂੰਹ ਫੇਸ ਕੁਆਲਿਟੀ ਦਿਖਾ ਦਿਓ।
ਦੰਦਾਂ 'ਚ ਖੀਰੀ ਆ ਦੋਸਤੋ, ਦੇਖ ਲਓ।
ਬਹੁਤ ਚੰਗੇ ਫਾਰਮ ਦੀਆਂ ਵੱਛੀਆਂ ਨੇ ਇਹ, ਰਿਕਾਰਡ ਵਾਲੀਆਂ ਨੇ।
ਠੀਕ ਹੈ ਜੀ। ਦੇਖੋ ਦੋਸਤੋ, ਫੇਸ ਕੁਆਲਿਟੀ ਦੇਖੋ।
ਜਿਹੜੇ ਵੀਰ ਨੇ ਨਵਾਂ ਫਾਰਮ ਚਾਲੂ ਕਰਨਾ, ਜਿੱਦਾਂ ਇਹ ਵੱਛੀ ਚਾਰ ਮੰਥ ਦੀ ਪ੍ਰੈਗਨੈਂਟ ਆ, ਬਹੁਤ ਸੋਹਣੀ ਰੁੱਤ ਚ ਸੂਣ ਅੱਗੇ ਨੇ।
ਹਾਂਜੀ। ਹਾਂਜੀ।
ਦੇਖੋ ਥੱਲੇ ਇਹਦੇ ਚਾਰ ਥਣ ਨੇ, ਕੋਈ ਐਕਸਟਰਾ ਥਣ ਨਹੀਂ।
ਠੀਕ ਹੈ ਜੀ। ਹਾਂਜੀ।
ਬਾਕੀ ਜਾਤ ਨਸਲ ਵਾਲਾ ਤਾਂ ਕਰਮ ਵਾਲੀ ਕੋਈ ਟਿਕਾਣਾ ਹੀ ਨਹੀਂ।
ਜਿਵੇਂ ਚਾਰ ਮਹੀਨਿਆਂ ਦੀ ਇੰਨੀ ਬਣੀ ਹੋਈ ਵੀ ਜਿੱਦੇ ਸੂਣ ਤੇ ਆਇਆ ਉਹਦੇ ਦਾ ਬਹੁਤ ਚੰਗਾ ਰਿਕਾਰਡ ਬਣਾਊ।
ਬਹੁਤ ਬਾਈ ਤੀਹ ਕਿਲੋ ਪਹਿਲਾਂ ਦੁੱਧ ਪਾ ਦੂਗੀ।
ਆਹ ਕਿਵੇਂ ਆ ਜੀ?
ਹਾਂ ਬਸ ਇਹ ਵੱਛੀ ਦਾ ਬਾਈ ਦੁੱਧ ਦਿੱਤਾ ਹੋਇਆ ਬੱਤੀ ਤੇਤੀ ਕਿਲੋ। ਇਹਦੇ ਕੱਚੀ ਕੱਚੀ ਆ, ਪੰਦਰਾਂ ਦਿਨਾਂ ਦੇ ਐਂ ਦੇਖ ਲਓ ਵੀ ਮੋਮੀ ਕਾਗਜ਼ ਵਰਗਾ ਲੇਵਾ ਦੇ ਦੇਖੋ।
ਬੱਤੀ ਤੇਤੀ ਦੇ। ਹਾਂ ਜੀ ਹਾਂ, ਐਂ ਤਾਂ ਹੈਗਾ।
ਬਾਕੀ ਆਪਾਂ ਪਹਿਲਾਂ ਵੀ ਗੱਲ ਕਰਦੇ ਵੀ ਜਿੰਨੇ ਜਾਨਵਰ ਦਿਖਾਵਾਂਗੇ।
ਮੱਝਾਂ ਕਿੰਨੀਆਂ ਨੇ ਜੀ ਅੱਜ ਆਪਣੇ ਲਵੇ?
ਮੱਝਾਂ ਆਪਣੇ ਕੋਲੇ ਬਾਈ ਚਾਰ ਕੁ ਸੇਲ ਹੋ ਗਈਆਂ ਕੱਲ, ਸੋਲਾਂ ਕੁ ਹੈਗੀਆਂ ਨੇ ਬਾਈ।
ਅੱਛਾ ਜੀ। ਸੋਲਾਂ ਮੱਝਾਂ ਨੇ ਦੋਸਤੋ ਜਿਹੜੇ।
ਜਿਹੜਾ ਵੀ ਵੀਰ ਬਾਈ ਦੂਰੋਂ ਚੱਲ ਕੇ ਆਊ, ਜਿਹਨੇ ਗਾਂ ਲੈਣੀ ਆ, ਮੈਂਹ ਲੈਣੀ ਆ, ਕੱਲਾ ਉਹਦਾ ਵਿਚਾਰ ਬਣਾਇਆ ਹੋਵੇ ਵੀ ਮੈਂ ਗਾਂ ਮੈਂਹ ਲੈਣੀ ਆ, ਐ ਮੰਨ ਕੇ ਚੱਲ ਪਓ ਵੀ ਹਰ ਤਰ੍ਹਾਂ ਦਾ ਜਾਨਵਰ ਆਪਣੇ ਕੋਲੇ ਖੜਾ।
ਹਾਂਜੀ। ਹਾਂਜੀ। ਕਹੀ।
ਹੁਣ ਆਹ ਵੱਛੀ ਦੇਖੋ ਕਿੱਡੀ ਆ, ਦੰਦਾਂ ਤੋਂ ਪਤਾ ਲੱਗਦਾ ਵੀ ਇਹ ਪਲੂਣ ਆ।
ਹਾਂ ਜੀ। ਦੋ ਦੰਦ ਆ ਗਈ।
ਹਾਂ, ਬਾਕੀ ਬਾਈ ਦੇਖ ਆਪਾਂ ਇੱਕ ਗੱਲ ਕਹਿੰਦੇ ਆ ਭਰਾਵਾਂ ਨੂੰ, ਕਿਤੋਂ ਵੀ ਤੁਸੀਂ ਪਸ਼ੂ ਖਰੀਦਦੇ ਹੋ, ਠੀਕ ਆ, ਬਾਕੀ ਜਾਨਵਰ ਬਰੀਡ ਵਾਲੇ ਲਓ, ਮੱਝ ਆ ਚਾਹੇ ਗਾਂ।
ਬਾਕੀ ਥਣ ਦੱਸ। ਹਾਂਜੀ। ਹਾਂ।
ਦੂਜੀ ਗੱਲ ਦੇਖੋ, ਆਪਾਂ ਇੰਨੇ ਜਾਨਵਰ ਸੇਲ ਕਰਦੇ ਆ, ਚਾਲੀ ਚਾਲੀ ਜਾਨਵਰ ਸੇਲ ਕਰਦੇ ਆ ਆਪਾਂ, ਚਾਹੇ ਤੀਹ ਕਿਲੋ ਵਾਲਾ ਜਾਨਵਰ ਚਾਹੇ ਚਾਲੀ ਕਿਲੋ, ਆਪਾਂ ਕਦੇ ਇਹ ਨਹੀਂ ਕਿਹਾ ਵੀ ਬਾਈ ਜੀ ਆਪਣੀ ਗਾਰੰਟੀ ਹੈ, ਕਿਉਂਕਿ ਬਾਈ ਦੇਖੋ ਸਾਹਾਂ ਵਾਲੀਆਂ ਚੀਜ਼ਾਂ ਨੇ, ਦੁੱਧ ਦੀ ਐ ਨਹੀਂ ਪਤਾ ਜੇ ਕਿਸੇ ਨੂੰ ਆਪਾਂ ਪੱਚੀ ਕਹਤਾ ਤੀਹ ਦੇ ਦਿੱਤਾ, ਅਗਲਾ ਪੈਸੇ ਵੱਧ ਨਹੀਂ ਦਿੰਦਾ, ਜੇ ਘੱਟ ਦਿੱਤਾ ਤਾਂ ਆਪਾਂ ਹਰ ਵੀਡੀਓ 'ਚ ਇੱਕੋ ਹੀ ਗੱਲ ਕਹਿੰਦੇ ਨੇ ਵੀ ਆਪਣੇ ਨਾਲੋਂ ਸਾਰੇ ਭਰਾ ਸਿਆਣੇ ਆ, ਆਪਣੀ ਜਮਾਂ ਸੋਚ ਸਮਝ ਕੇ ਜਮਾਂ ਜਾਨਵਰ ਖਰੀਦੋ।
ਹਾਂਜੀ। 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 ਠੀਕ ਹੈ ਜੀ।
ਬਹੁਤ ਵਧੀਆ, ਆਪਣੇ ਬੱਚੇ ਨਹੀਂ ਕਿਤੋਂ ਵੀ ਖਰੀਦਦੇ ਹੋ, ਕਿਉਂਕਿ ਬਾਈ ਵੇਚਣ ਵੇਲੇ ਹੋਰ ਮੂੰਹ ਹੁੰਦਾ, ਬਾਅਦ ਚ ਪੈਸਿਆਂ ਵੇਲੇ ਹੋਰ ਹੁੰਦਾ ਅਗਲੇ ਦਾ।
ਹਾਂਜੀ। ਠੀਕ ਹੈ ਜੀ।
ਵੀ ਵਧੀਆ ਜਾਨਵਰ ਲਓ ਵੀਰੇ, ਆਉਣ ਵਾਲਾ ਟਾਈਮ ਆ ਜਿਹੜਾ ਉਹ ਬਰੀਡ ਦੇ ਉੱਤੇ ਜਿਹੜਾ ਵੀਰ ਕੰਮ ਕਰੂਗਾ ਉਹ ਕਾਮਯਾਬ ਆ।
ਬਾਕੀ ਜਰਸੀ ਵੀ ਹੈਗੀ ਹੈ ਜੀ ਇੱਕ?
ਹਾਂ, ਜਰਸੀ ਦਾ ਨਗੀਨਾ ਦੋ ਦੀ ਕੋਲੋਂ ਦਿਖਾ ਦਿਓ, ਬਹੁਤ ਟੌਪ ਦੀ ਵੱਛੀ ਆ।
ਅੱਛਾ ਜੀ। ਠੀਕ ਹੈ ਜੀ।
ਲਓ ਵੀ ਮਿੱਤਰੋ, ਇੱਕ ਬਾਈ ਨਾਲ ਮਿਲਾਉਣੇ ਆ। ਸਤਿ ਸ੍ਰੀ ਅਕਾਲ ਜੀ, ਕਿਹੜਾ ਪਿੰਡ ਆ ਜੀ ਆਪਣਾ ਤੇ ਕਿੰਨੀਆਂ ਗਾਵਾਂ ਲੈ ਗਏ ਜੀ ਇੱਥੋਂ ਪ੍ਰਦੀਪ ਬਾਈ ਤੋਂ?
ਸਹੀ ਗੱਲ ਬਾਈ। ਸੋਲਾਂ ਵਾਲਾ ਜੀ। ਸਾਡਾ ਤਾਂ ਕੋਈ ਟਿਕਾਣਾ ਹੀ ਹੈਗਾ ਵੀ ਮਹੀਨੇ ਚ ਵੀਹ ਵਗ ਜਾਣਾ, ਬਾਈ ਵਗ ਜਾਣਾ ਘੱਟ।
ਅੱਛਾ ਜੀ, ਫਾਰਮ ਆ ਜੀ ਤੁਹਾਡਾ?
ਹਾਂ ਹਾਂ ਹਾਂ, ਸਪਲਾਈ ਕਰਦੇ ਆ ਪਰਾਂ।
ਅੱਛਾ ਠੀਕ ਹੈ ਜੀ, ਠੀਕ ਹੈ, ਵਪਾਰ ਦਾ ਕੰਮ ਆ ਜੀ।
ਹਾਂ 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 ਹਾਂ, ਗਾਹਕਾਂ ਨਾਲ ਹਾਂ।
ਤੇ ਐਂ ਦੱਸੋ ਜੀ, ਕੀ ਬਾਈ ਨੇ ਚੀਜ਼ ਕਹਿ ਕੇ ਦਿੱਤੀ ਆ ਉਹੀ ਚੀਜ਼ ਨਿਕਲੀ ਆ ਜਾਂ ਕੋਈ ਫਰਕ ਆ ਜੀ?
ਜੋ ਚੀਜ਼ ਕਹਿੰਦਾ ਸੀ ਉਹਨੇ ਵਰਗੀ ਲਿਕੜਦੀ ਆ, ਕੱਚੀ ਪਿੱਲੀ ਗੱਲ ਨਹੀਂ ਲਿਕੜਦੀ ਕਦੇ ਵੀ।
ਅੱਛਾ ਜੀ, ਜਿਹੜੀ ਗੱਲ ਬਾਈ ਨੇ ਕਹਿਤੀ ਉਹੀ ਚੀਜ਼ ਨਿਕਲਦਾ ਜੀ, ਜਿੰਨਾ ਦੁੱਧ ਕਹਿਤਾ।
ਹਾਂ ਹਾਂ, ਓਨੀ ਓਨੀ। ਹਾਂ ਹਾਂ, ਉਹ ਤੋਂ ਵੱਧ ਸ਼ੱਕ ਵੀ ਘੱਟ ਨਹੀਂ ਹੋਊਗਾ ਇਹ ਘੱਟ।
ਬਾਕੀ
ਸਾਰੇ ਪਸ਼ੂ ਬਾਈ ਨੇ ਮਹਿੰਗੇ ਲਏ ਨੇ, ਐ ਨਹੀਂ ਸਫਰ ਤੀਹ।
ਹਾਂ,
ਬਾਕੀ ਪੈਸੇ ਲਾਉਣੇ ਪੈਂਦੇ ਜੀ ਜਦੋਂ ਚੀਜ਼ ਚੰਗੀ ਚੰਗੀ ਲੈਣੀ ਆ ਜੀ।
ਪੈਸੇ ਤਾਂ ਲੱਗਣਗੇ ਜੀ, ਜਿਹੜੀ ਵਧੀਆ ਚੀਜ਼ ਹੈ ਤਾਂ ਲਾਉਣੇ ਪੈਣਗੇ ਵੈਸੇ ਜੀ।
ਕਿਹੋ ਜਿਹਾ ਮਿੱਠਾ ਪਾਵਾਂਗੇ ਉਹੀ ਚਾਹ ਬਣੂਗੀ।
ਹਾਂ ਹਾਂ, ਉਹ ਜਿਹਾ ਸਵਾਦ ਆਊਗਾ। ਹਾਂ, ਡੰਗਰ ਇਹਦੇ ਨਾਲੋਂ ਵੱਧ ਕੇ ਲਿਕੜਦਾ, ਇਹ ਦਸ ਦਾ ਘੱਟ ਆ, ਲਿਕੜਦਾ ਵੱਧਾ ਤੂੰ।
ਠੀਕ ਹੈ ਜੀ,
ਹਾਂ ਹਾਂ
ਠੀਕ ਹੈ ਜੀ, ਠੀਕ ਆ। ਦੇਖ ਲਓ ਦੋਸਤੋ, ਆ ਬਾਈ ਲੈ ਕੇ ਗਿਆ ਸੀਗਾ, ਆ ਰਿਵਿਊ ਵੀ ਦੇ ਰਿਹਾ ਬਾਈ।
ਹਾਂ ਹਾਂ,
ਬਾਈ ਕਹਿੰਦਾ ਕਹੀ ਚੀਜ਼ ਕਹਿ ਕੇ ਦਿੱਤੀ ਆ ਉਹੋ ਜੀ ਨਿਕਲੀ ਆ, ਉਦੋਂ ਵੱਧ ਨਿਕਲਦੀ ਆ।
ਉਦੋਂ ਵੱਧ ਲਿਕੜਦੀ ਆ। ਇਹ ਰੁਪਈਆ ਕਹਿੰਦਾ ਸਵਾ ਰੁਪਈਆ ਲਿਕੜਦੀ ਆ, ਐਵੇਂ ਕੱਚੀ ਗੱਲ ਦਾ ਕੀ ਫਾਇਦਾ ਹੁੰਦਾ, ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ।
ਠੀਕ ਆ ਜੀ, ਠੀਕ ਆ,
ਬਾਕੀ ਜਿੰਨੇ ਰੇਟ ਦੱਸੇ ਨੇ ਅੱਜ ਤੱਕ ਬਾਈ ਨੂੰ ਇਹ ਪੁੱਛ ਲਾ ਵੀ ਆਪਣਾ ਫਿਕਸ ਹੀ ਰੇਟ ਹੁੰਦਾ ਆ ਹਜ਼ਾਰ ਪੰਜ ਸੌ ਦਾ ਮਾਲ।
ਹਾਂ, ਰੇਟ ਇਹਦਾ ਹਜ਼ਾਰ ਦੋ ਹਜ਼ਾਰ ਹੀ ਘਟਦਾ ਹੁੰਦਾ ਬਸ, ਇਹ ਇਹਦਾ ਰੇਟ ਆਹੀ ਆ ਬਸ।
ਠੀਕ ਹੈ ਜੀ। ਬਾਹਲੀ ਭਕਾਈ ਮਾਰੇ ਦਾ ਫਾਇਦਾ ਵੀ ਕੋਈ ਨਹੀਂ ਜੀ।
ਨਾ ਨਾ, ਬਾਹਲੀ ਭਗਾਈ ਨਹੀਂ ਮਾਰਦਾ ਹੈਗਾ ਇਹ।
ਠੀਕ ਹੈ ਜੀ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਇਹ ਵੀਡੀਓ ਆਪਣੀ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੋਸਤੋ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਦਿਖਾਵਾਂਗੇ। ਆਹ ਦੇਖੋ ਕਿੰਨੀ ਪਿਆਰੀ ਗਾਂ ਗੀ, ਸੂਈਆਂ ਸਵਾਈਆਂ ਗਾਵਾਂ ਨੇ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਜਿਹੜੇ ਬਾਈ YouTube ਤੇ ਦੇਖ ਰਹੇ ਨੇ, YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਬਾਈ ਵੀਡੀਓ Facebook ਤੇ ਦੇਖ ਰਹੇ ਨੇ, Facebook page ਨੂੰ ਕਰ ਲਓ ਫੋਲੋ। ਦੋਸਤੋ ਆ ਵੀ ਹੁਣੀ ਸੂਈ, ਇਹਦੇ ਮਗਰ ਕੀ ਹੈਗਾ ਮੋਟੇ? ਮੇਲ ਕਾਫ ਹੈ ਇਹਦੇ ਨਾਲ। ਦੇਖੋ ਬਹੁਤ ਚੰਗੀ, ਚਾਲੀ ਤੋਂ ਲੈ ਕੇ ਪੰਜਾਹ ਲੀਟਰ ਤੱਕ ਦੀਆਂ ਗਾਵਾਂ ਨੇ ਦੋਸਤੋ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਸੂਈਆਂ ਸਵਾਈਆਂ ਗਾਵਾਂ ਖੜੀਆਂ ਨੇ, ਬਾਕੀ ਗੱਬਣਾ ਵੀ ਨੇ ਬਾਈ ਲਵੇ। ਆਹ ਦੇਖੋ ਬਹੁਤ ਪਿਆਰੀ ਗਾਂ ਗੀ। ਬਾਕੀ ਬਾਈ ਨਾਲ ਗੱਲ ਕਰਾ ਦਾਂਗੇ। ਆਹ ਦੇਖੋ ਗਾਂ, ਆ ਵੀ ਹੁਣੇ ਸੂਈ ਆ, ਉਹਨੇ ਪਿੱਛੇ ਲੇਵਾ ਉਹਨੇ ਅੱਗੇ ਆ। ਪੈਂਤੀ ਤੋਂ ਚਾਲੀ ਲੀਟਰ ਤੱਕ ਦੀਆਂ ਗਾਵਾਂ ਮਿਲ ਜਾਣਗੀਆਂ ਦੋਸਤੋ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਉਹ ਜੀ ਇਹ ਚੱਲੀ ਅੱਜ
ਮੱਝਾਂ ਵੀ ਨਾ ਬਾਈ ਲਵੇ। ਆ ਮੱਝ ਸੇਲ ਹੋ ਗਈ।
ਬਾਈ ਗੁਰਲਾਲ ਦੀ ਚੱਲੀ ਆ, ਜਿਹੜਾ ਹੈਗਾ ਬਹੁਤ ਸੋਹਣੇ ਮਿਲਕ ਰਿਕਾਰਡ ਦੀ ਝੋਟੀ ਆ ਇਹ, ਤੇ ਆਪਣੇ ਭਰਾ ਨੇ ਖਰੀਦੀ ਆ ਇਹ,
ਆ ਗੱਬਣਾ ਗਾਵਾਂ ਦਿਖਾ ਦਿੰਦੇ ਤੁਹਾਨੂੰ।
ਬਹੁਤ ਸੋਹਣੀ ਬਰੀਡ।
ਆ ਗੱਬਣਾ ਗਾਂ ਗੀ ਬਹੁਤ ਚੰਗੀ, ਗਰਮੀਆਂ ਦਾ ਤੋਹਫਾ ਹੀ ਆ ਇਹ। ਕੱਦ ਕਾਠ ਬਹੁਤ ਚੰਗਾ ਇਹਦਾ। ਆਹ ਦੇਖੋ ਦੋਸਤੋ, ਹਰ ਟਾਈਮ ਇੱਥੇ ਬਾਈ ਲਵੇ ਚਾਲੀ ਤੋਂ ਪੰਤਾਲੀ ਗਾਵਾਂ ਅਵੇਲੇਬਲ ਹੁੰਦੀਆਂ ਨੇ। ਆਹ ਦੇਖੋ, ਤਾਜੀ ਸੂਣ ਵਾਲੀ ਹਰਿਆਣੇ ਦੀ ਮੱਝ ਆ। ਹਰਿਆਣੇ ਦੀਆਂ ਮੱਝਾਂ ਵੀ ਹੁੰਦੀਆਂ ਨੇ ਬਾਈ ਲਵੇ। ਚਲਾ ਬਹੁਤ ਚੰਗਾ ਅਡਰ ਦੀ ਗਾਂ ਮੱਝ ਹੈਗੀ, ਸਿੰਗ ਗੋਲ। ਆ ਝੋਟੀ ਖੜੀ ਇੱਕ ਬਾਈ ਲਵੇ। ਉੱਠ। ਆ ਗਾਵਾਂ ਵੀ ਦਿਖਾ ਦਾਂਗੇ ਤੁਹਾਨੂੰ ਗੱਭਣਾਂ। ਆ ਬੱਸੀ ਦੇਖੋ, ਬਹੁਤ ਚੰਗੀ ਬੱਸੀ ਆ। ਸੱਤ ਤੋਂ ਅੱਠ ਦਿਨ ਲੈ ਜੂ ਸੂਣ ਦੇ। ਆ ਵੀ ਚਾਰ ਤੋਂ ਪੰਜ ਦਿਨ ਲੈ ਜੂਗੀ ਸੂਣ ਦੇ। ਬਹੁਤ ਚੰਗੀ ਗਾਂ ਗਈ। ਤਰੀਕ ਅੱਜ ਹੈਗੀ ਆ ਦੋਸਤੋ ਅਠਾਰਾਂ। ਆ ਝੋਟੀ ਦੇਖੋ, ਬਹੁਤ ਵੱਡੇ ਕੱਦ ਵਾਲੀ ਆ। ਨੰਬਰ ਬਾਈ ਦਾ ਹੈਗਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ। ਉੱਠ ਪੁੱਤ। ਆਹ ਦੇਖੋ, ਪਹਿਲਾ ਸੂਆ ਸੂਣਾ ਬੱਸੀ ਨੇ, ਬਹੁਤ ਵੱਡੇ ਕੱਦ ਕਾਠ ਵਾਲੀ ਆ। ਕੁਆਲਿਟੀ ਤੁਹਾਨੂੰ ਦੋਸਤੋ ਕਿਰਾ ਦਿਖਾ ਦਿੰਨੇ ਆ, ਬਾਕੀ ਜਿਹੜੀ ਪਸੰਦ ਆਉਂਦੀ ਆ ਬਾਈ ਨਾਲ। ਉੱਠ। ਕਿਵੇਂ ਨੇ ਜਾਨਵਰ? ਚੰਗੇ ਚੰਗੇ ਪੂਰੇ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਅੰਦਰ ਦਿਖਾ ਦੇਣਾ ਤੁਹਾਨੂੰ ਸੂਈਆਂ ਸਵਾਈਆਂ। ਆ ਸੂਈਆਂ ਹੋਈਆਂ ਨੇ ਗਾਈਆਂ ਸਾਰੀਆਂ, ਜਿਹੜੀ ਅੰਦਰ ਗਾਈਆਂ ਨੇ
ਸਾਰੀ ਸੂਈ ਹੋਈ ਹੈ ਜੀ।
ਸਾਰੀਆਂ ਸੂਈਆਂ ਹੋਈਆਂ ਨੇ। ਕਿੰਨੇ ਤੋਂ ਕਿੰਨੇ ਦੁੱਧ ਤੱਕ ਤਿਆਰ ਪਿਆ ਗਾਉਣ ਗਾਈਆਂ ਥੱਲੇ?
ਦੁੱਧ ਹੈਗਾ ਜੀ ਘੱਟੋ ਘੱਟ बीस से सारी ऊपरी है।
ਵੀਹ ਤੋਂ ਉੱਪਰ ਨੇ ਸਾਰੀਆਂ।
बीस से कोई नीचे नहीं।
ਐਂ ਤਾਂ ਬੈਠੀ ਰਹਿਣ ਦੇ ਮੜੀ।
तैयार वो तो पैंतालीस लीटर तक के हैगे जी।
ਅੱਛਾ, ਪੰਤਾਲੀ ਲੀਟਰ ਤੱਕ ਦੀਆਂ।
चालीस से पैंतालीस लीटर तक जी।
ਆ ਹਰਿਆਣੇ ਦੀਆਂ ਮੱਝਾਂ ਖੜੀਆਂ ਨੇ ਬਾਈ ਲਵੇ। ਮੱਝਾਂ ਘੱਟੋ ਘੱਟ ਹੋਣਗੀਆਂ ਦੋਸਤੋ ਵੀਹ ਤੋਂ ਪੱਚੀ ਮੱਝਾਂ ਹੋਣਗੀਆਂ। ਆਹ ਦੇਖੋ, ਸੂਈਆਂ ਸਵਾਈਆਂ ਗਾਵਾਂ ਨੇ ਸਾਰੀਆਂ। ਇੱਕ ਵਾਰ ਕੁਆਲਿਟੀ ਦਿਖਾ ਦਿੰਦੇ ਆ। ਵੀਹ ਤੋਂ ਉੱਪਰ ਦੁੱਧ ਤੇ ਚੱਲ ਰਹੀਆਂ ਨੇ। ਆਹ ਦੇਖੋ, ਬਹੁਤ ਚੰਗੀ ਗਾਂ ਗਈ ਆ ਵੀ। ਕੁਆਲਿਟੀ ਪੂਰੀ ਸਿਰੇ ਦੀ ਲੈਂਦਾ ਬਾਈ, ਮਾੜੀ ਗਾਂ ਲੈਂਦਾ ਨੀਗਾ। ਸੂਈਆਂ ਸਵਾਈਆਂ ਗਾਵਾਂ ਨੇ ਸਾਰੀਆਂ। ਉਹ ਬੱਚੇ ਬੈਠੇ ਨੇ ਇਹਨਾਂ ਦੇ। ਬਾਕੀ ਜਿਹੜੀ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰਕੇ ਪੁੱਛ ਸਕਦੇ ਹੋ। ਆ ਹਰਿਆਣੇ ਦੀਆਂ ਝੋਟੀਆਂ ਖੜੀਆਂ ਨੇ, ਸੂਈਆਂ ਸਵਾਈਆਂ ਨੇ ਸਾਰੀਆਂ ਦੋਸਤੋ, ਵੱਡੇ ਸਰੀਰ ਢਾਂਚੇ ਵਾਲੀਆਂ। ਆਹ ਦੇਖੋ, ਹਰਿਆਣੇ ਦੀ ਝੋਟੀ ਬਹੁਤ ਚੰਗੀ। ਆਹ ਦੇਖੋ ਕਿੰਨੀ ਚੰਗੀ ਮੱਝ ਹੈਗੀ। ਮੱਝਾਂ ਦੋਸਤੋ ਪੰਦਰਾਂ ਲੀਟਰ ਤੋਂ ਲੈ ਕੇ ਸ਼ੁਰੂ ਨੇ, ਪੰਦਰਾਂ ਲੀਟਰ ਤੋਂ ਦੁੱਧ ਤਿਆਰ ਹੋ ਜਾਂਦਾ ਗਾ। ਸਾਰੀਆਂ ਹਰਿਆਣੇ ਦੀਆਂ ਮੱਝਾਂ ਨੇ ਬਾਈ ਲਵੇ। ਆ ਦੇਖੋ ਕਿੰਨੀ ਫੇਸ ਕੁਆਲਿਟੀ ਚੰਗੀ ਆ। ਨੰਬਰ ਬਾਈ ਦਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ। ਲੇਵਾ ਦੇਖੋ ਦੋਸਤੋ, ਬਹੁਤ ਚੰਗਾ ਲੇਵਾ ਕਰਮ ਵਾਲੀਆਂ ਦਾ। ਬਾਕੀ ਹੁਣ ਚਬਾਈ ਹੋਈ ਹੋਈ ਆ ਸਾਰੇ ਜਾਨਵਰਾਂ ਦੀ। ਟਾਈਮ ਨੌ ਕੁ ਦੇ ਤੱਕ ਲਗਭਗ ਹੋਊਗਾ। ਇਧਰੋਂ ਉੱਠ ਪੁੱਤ, ਉੱਠ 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 ਬੇਟਾ। ਆਹ ਦੇਖੋ ਦੋਸਤੋ, ਕਿੰਨੀ ਚੰਗੀ ਮੱਝ ਆ। ਫੇਸ ਕੁਆਲਿਟੀ ਦੇਖੋ, ਸੂਈਆਂ ਸਵਾਈਆਂ ਦੋਸਤੋ ਸਾਰੀਆਂ। ਸਰੀਰ ਕੜਾਂਚਾ ਦੇਖੋ ਮੱਝਾਂ ਦਾ। ਇਹਦੇ ਥੱਲੇ ਹੁਣ ਪੰਦਰਾਂ ਤੋਂ ਸੋਲਾਂ ਲੀਟਰ ਤਿਆਰ ਆ। ਇੱਕ ਵਾਰ ਹੋਰ ਦੱਸ ਦਿੰਦੇ ਹਾਂ ਦੋਸਤੋ, ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ ਆ। ਜਿਹੜੇ ਬਾਈ ਦੇ ਪਸੰਦ ਆਉਂਦੀਆਂ ਨੇ, ਬਾਕੀ ਬਾਈ ਨਾਲ ਗੱਲ ਕਰਾ ਦਿੰਦੇ ਆਗੇ ਵੀ ਰੇਟ ਕੀ ਕੀ ਹੋਣਗੇ। ਆਹ ਦੇਖੋ ਦੋਸਤੋ, ਫੌਰਨ ਗਾਵਾਂ ਨਾਲ ਦੀ ਗਾਂ ਗਈ ਬਾਈ ਲਵੇ। ਪੈਂਤੀ ਤੋਂ ਚਾਲੀ ਲੀਟਰ ਦੱਸ ਰਿਹਾ ਬਾਈ ਵੀ ਦੇ ਦੂਗੀ ਦੁੱਧ। ਆਹ ਦੋ ਦੰਦ ਇੱਕ ਜਰਸੀ ਆ ਬਾਈ ਲਵੇ। ਜਿਹੜੇ ਬਾਈ ਜਰਸੀ ਭਾਲਦੇ ਨੇ, ਟੌਪ ਦਾ ਨਗੀਨਾ ਦੋਸਤੋ। ਇੱਧਰੋਂ ਪੁੱਤ ਚੱਲ। ਆ ਜਰਸੀ ਆ ਬਾਈ ਲਵੇ। ਚੱਲ, ਬਹੁਤ ਚੰਗੀ ਜਰਸੀ ਆ। ਫੇਸ ਕੁਆਲਿਟੀ ਦੇਖੋ।